Good morning guys, ਕਿਵੇਂ ਹੋ ਸਾਰੇ ਜਾਣੇ? ਮੈਂ ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ ਬਈ। ਤੇ ਵੀਰੇ ਅੱਜ ਦਿਨ ਹੈਗਾ ਵੀਰੇ ਸੋਮਵਾਰ, ਤੇ ਅੱਜ ਦਾ ਬਲੌਗ ਵੀਰੇ ਆਪਾਂ ਕਰਤਾ ਸਟਾਰਟ ਬਈ। ਤੇ ਹੁਣ ਆਪਾਂ ਚੱਲਦੇ ਆਂ ਵੀਰੇ ਖੇਤ। ਤੇ ਆਪਾਂ ਸਵੇਰੇ ਆਪਾਂ ਜਿੰਮ ਗਏ ਨਹੀਂ ਬਈ, ਕਿਉਂਕਿ ਆਪਾਂ ਹੁਣ ਸ਼ਾਮ ਨੂੰ ਜਿੰਮ ਲਾਉਣ ਹੁੰਦੇ ਹੈਗੇ, ਤਾਂ ਆਪਣੇ ਹੁਣ ਬੰਦੇ ਸ਼ਾਮ ਨੂੰ ਆਇਆ ਕਰਨਗੇ। ਤੇ ਬਾਕੀ ਜਿੱਦੇ ਸਵੇਰੇ ਜਾਇਆ ਕਰਾਂਗੇ ਤੁਹਾਨੂੰ ਸਵੇਰੇ ਵੀ ਦਿਖਾਇਆ ਕਰਾਂਗੇ। ਤੇ ਹੁਣ ਆਪਾਂ ਇੱਧਰ ਫੜਾਉਣਾ ਸੀ ਵੀ ਜੱਗੇ ਦੀ ਚਾਹ, ਤੇ ਚਾਹ ਫੜਾ ਕੇ ਹੁਣ ਆਪਾਂ ਚੱਲੇ ਆਪਾਂ ਉੱਧਰਲੇ ਖੇਤ, ਕਿਉਂਕਿ ਆਪਾਂ ਉੱਧਰਲੇ ਜਾ ਕੇ ਤਾਂ ਬਈ ਕੱਖ ਲੈ ਕੇ ਆਉਣਾਗੇ। ਕੱਖ ਲਿਆ ਕੇ ਫਿਰ ਆਪਾਂ ਉੱਧਰੋਂ ਨਹਾ ਧੋ ਕੇ ਫਿਰ ਆਪਾਂ ਜਾਵਾਂਗੇ ਜਿੰਮ ਤੇ। ਜਿਹੜਾ ਵੀ ਆਪਣੇ ਕੋਈ ਯਾਰ ਮਿੱਤਰ ਨੂੰ ਹੋਊਗੀ ਕੰਮ, ਫਿਰ ਆਪਾਂ ਚੱਲਾਂਗੇ ਆਪਾਂ ਉਹਦੇ ਨਾਲ ਜਾਂ ਬਰਨਾਲੇ ਧਨਾਉਣ ਲਈ, ਜੇ ਹੋਇਆ ਤਾਂ ਜਾਵਾਂਗੇ, ਨਹੀਂ ਆਪਾਂ ਜਾਂਦੇ ਨਹੀਂ ਬਈ। ਤਾਂ ਫਿਰ ਆਪਾਂ ਨਹਾ ਧੋ ਕੇ 4 5 ਆਪਾਂ 4:30 ਵਜੇ, 3 ਕੁ ਵਜੇ, ਸਾਢੇ ਨਾ ਸੌਰੀ 3:30 ਵਜੇ, 3:30 ਵਜੇ, ਪਤਾ ਨਹੀਂ 4:30 ਵਜੇ ਜਿੰਮ ਆਉਂਦੇ ਨੇ, ਫਿਰ ਆਪਾਂ ਉਦੋਂ ਚੱਲਾਂਗੇ ਬਈ। ਤੇ ਫਿਰ ਆਪਾਂ ਤੁਹਾਨੂੰ ਉਦੋਂ ਜਾ ਕੇ ਵੀ ਦਿਖਾਵਾਂਗੇ ਵੀ ਆਪਾਂ ਉਸ ਤੋਂ ਬਾਅਦ ਕਰਨਾ ਕੀ ਹੈ। ਤੇ ਬਈ ਆਪਣਾ ਪਹਿਲਾਂ ਵਾਲਾ vlog ਆ ਗਿਆ ਬਈ, ਤਾਂ ਤੁਸੀਂ ਸਾਰੇ ਜਾਣੇ ਜਾ ਕੇ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਤੇ ਬਈ ਯਾਰ ਹੁਣ ਨਾ ਦੋ ਤਿੰਨ ਦਿਨਾਂ ਦਾ ਮੈਂ ਦੇਖਿਆ ਨਾ ਵੀ ਯਾਰ ਵਿਊ ਨਹੀਂ ਆਉਂਦੇ ਯਾਰ, ਵੀ ਮਾੜੇ ਤੁਸੀਂ ਦੇਖਿਆ ਕਰੋ ਯਾਰ ਆਪਣੀ ਵੀਡੀਓ ਨੂੰ, ਬੜੇ ਹੁੰਦੇ ਯਾਰ ਹਨਾ। ਤੇ ਹੁਣ ਆਪਾਂ ਇੱਧਰ ਆ ਕੇ ਆਪਾਂ ਚੱਲੇ ਆ ਘਰ ਨੂੰ ਬਈ। ਤੇ ਇਹ ਗੱਲ ਪਤਾ ਕੀ ਹੁੰਦੀ ਆ ਬਈ ਯਾਰ, ਜੇ ਹੁਣ ਤੁਸੀਂ ਸਾਨੂੰ ਦੇਖੋਗੇ ਤਾਂ ਹੀ ਮੈਨੂੰ ਅੱਗੇ ਸਪੋਰਟ ਮਿਲੂਗੀ ਬਈ, ਤਾਂ ਹੀ ਆਪਾਂ ਹੁਣ ਅੱਗੇ ਹੀ ਆ ਬਈ। ਤੇ ਆਪਾਂ ਇਹੀ ਕਹਿੰਦੇ ਬਈ ਯਾਰ ਤੁਸੀਂ ਸਾਰੇ ਜਣੇ ਬਸ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰਿਆ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਬਈ। ਤੇ ਬਈ ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ Sranvlogs01 ਤੇ ਪੇਜ ਆ ਬਈ ਇੰਸਟਾਗ੍ਰਾਮ ਤੇ ਵੀ ਬਈ, ਤੇ ਫੇਸਬੁੱਕ ਤੇ ਵੀ ਉਹੀ ਹੈ ਆਪਣਾ। ਲਗਭਗ ਇਹ ਸਾਰੇ ਕਿਤੇ ਯਾਰ ਸੇਮ ਹੀ ਆਈਡੀ ਤੇ ਉਹੀ ਆ ਜਿਹੜਾ ਆਪਾਂ ਇੱਕ ਵਾਰੀ YouTube ਤੇ ਰੱਖਤਾ ਆਪਾਂ ਉਹੀ ਹੈ ਆ। ਪਤਾ ਨਹੀਂ ਬਈ ਅੱਖ ਤੇ ਕੀ ਪੈ ਗਿਆ ਕੀ ਨਾ। ਵੀਰੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸੋ ਬਈ ਇਹ ਸਕੂਟਰੀ ਬੈਟਰੀ ਲਈ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ ਬਈ। ਸਾਨੂੰ ਤਾਂ ਵੀ ਬਹੁਤ ਹੀ ਜ਼ਿਆਦਾ ਫਾਇਦਾ ਵੀ ਜਿੱਧਰ ਨੂੰ ਜਾਣਾ ਤਾਂ ਸਿੱਧੀ ਸਕੂਟਰੀ ਆਖਦੇ ਆ ਬਈ। ਬਸ ਇੱਕ ਵਾਰੀ ਇਹਨੂੰ ਚਾਰਜ ਕਰਨ ਦੀ ਲੋੜ ਆ, ਮੁੜ ਕੇ ਦੱਬੀ ਫਿਰਦੇ ਆ ਵੀ। ਤੁਸੀਂ ਸਾਰੇ ਜਣੇ ਦੱਸੋ ਵੀ ਤੁਹਾਡੇ ਕੋਲ ਇਹ ਸਕੂਟਰੀਆਂ ਕਾਮਯਾਬ ਹੈਗੀਆਂ ਜਾਂ ਨਹੀਂ ਹੈਗੀਆਂ ਵੀ ਤੁਹਾਡੇ ਕੋਲ ਕਾਮਯਾਬ ਬਈ ਇਹ। ਤਾਂ ਦੇਖੋ ਬਈ ਇੱਕ ਗੱਲ ਯਾਰ ਐਂ ਵੀ ਜਿੱਦੇ ਯਾਰ ਬੰਦੇ ਨੂੰ ਕਾਹਲੀ ਹੁੰਦੀ ਉੱਦੇ ਇਹ ਭੱਜਦੀ ਭੁੱਜਦੀ ਘੱਟ ਨੇ, ਤਾਂ ਫਿਰ ਕਰਕੇ ਇਹਨੂੰ ਅਸੀਂ ਘੱਟ ਹੀ ਤਾਂ ਵੱਧ ਤਾਂ ਮੇਰੇ ਘਰ ਦੇ ਵਰਤਦੇ ਆਪਾਂ ਤਾਂ ਵੀ ਜਦੋਂ ਹੱਕਦਾ ਵਾ ਫਿਰ ਬਾਕਸਰ ਹੱਕਦਾ ਉਹ ਜਿਹੜਾ ਆਪਣਾ ਲੜਾਇਆ ਕਰਾਇਆ ਹੋਇਆ ਜਿਹੜਾ ਉਹ ਆਪਾਂ ਟਾਈਮ ਤੇ ਲਾ ਆਂਦਾ ਹੈਗਾ। ਤੇ ਦੇਖੋ ਵੀ ਸਾਰੇ ਜੱਟ ਬਈ ਪਾਣੀ ਲੱਗ ਗਿਆ ਆਪਣੀ ਕਣਕਾਂ ਨੂੰ ਲਾਉਣ ਬਈ। ਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸੋ ਕਿਹਨਾਂ ਕਿਹਨਾਂ ਮੇਰੇ ਭਰਾਵਾਂ ਨੇ ਫਿਰ ਪਾਣੀ ਲਾਉਣਾ ਆਪਣੀ ਕਣਕ ਨੂੰ ਸ਼ੁਰੂ ਕਰਤਾ ਬਈ। ਹੁਣ ਦੇਖੋ ਸਾਰੇ ਹੁਣ ਕਿਤੇ ਪਾਸੇ ਬਈ ਹੁਣ ਕਣਕ ਨੂੰ ਪਾਣੀ ਲਾਉਂਦੀ ਲੋਕ ਦਿਖਦੇ ਨੇ ਬਈ। ਹੁਣ ਦੇਖੋ ਬਈ ਚਲੋ ਦੇਖੋ, ਦੇਖੋ ਗਾਇਸ, ਪੰਜਾਬ ਦਾ ਵਿਊ ਬਈ। ਆਦਤ, ਆਦਤ ਪਾਤੀ ਚੰਦਰੀ ਜੀ ਮੈਨੂੰ ਇਹਦੇ ਆ ਯਾਰ। ਦੇਖਾ ਹੁਣ ਮੋਟਰਸਾਈਕਲ ਕੱਟੂ, ਸਕੂਟਰੀ ਵੀ ਆਇਆ ਫਿਰ ਮੇਰੇ ਜਮਾਂ ਫੁੱਲ ਤਿਆਰ ਸਾ। ਇਹ ਜਾਂਦੀ ਆ ਨਾ, ਇਹ ਬੈਟਰੀ ਨਾ ਵੀ ਹੁਣ ਨਵੇਂ ਧਰਾਈ, ਪਹਿਲਾਂ ਵੀ ਬੈਟਰੀ ਖਰਾਬ ਹੋ ਗਈ ਸੀ ਬਈ, ਤੇ ਹੁਣ ਬੈਟਰੀ ਨਵੇਂ ਧਰਾਈ ਨਾ, ਹੁਣ ਇਹ ਜਾਂਦੀ ਆ ਉੱਡਦੀ। ਆਦਤ, ਆਦਤ ਪਾਤੀ ਚੰਦਰੀ ਮੈਨੂੰ। ਦੇਖੋ ਜੀ ਮਿੱਤਰੋ, ਆਪਣੇ ਵੀਰੇ ਵੱਢ ਲਏ ਕੱਖ। ਦੇਖੋ ਵੀ ਇਹ 2 ਦਿਨ ਦੇ ਹੋ ਗਏ ਹੁਣ ਕੱਖ। ਦੇਖੋ ਬਈ, ਅੱਜ ਆਪਾਂ ਸਾਰੀ ਖਾਲੋਂ ਜੀ ਕਰਨੀ ਆ ਵਿਹਲੀ ਅੱਜ ਆਪਾਂ ਅੱਜ ਇਹ।
ਖਾਲੋ ਨੀ ਹਾਲੋ।
ਆਹੋ, ਹਾਲੋਂ। ਇਹ ਵੀ ਦੇਖੋ।
ਇਹ ਕੀ ਕਰ ਸਕਦਾ?
ਸਾਰੇ ਘਰ ਦੇ ਆਏ ਨੇ ਵਿੱਚ ਨਾਲ, ਕਹਿੰਦੇ ਵੱਢ ਕੇ ਲੈ ਕੇ ਜਾਵਾਂਗੇ, ਖਾਲੀ ਕਰਨਾ ਅੱਜ ਵਿਹਲਾ ਜਿਹਾ ਇਹ। ਦੇਖੋ ਬਈ, ਹੁਣ ਥੋੜੇ ਹੋਰ ਵੱਢ ਲਏ, ਫਿਰ ਅਸੀਂ ਤੁਹਾਨੂੰ ਮਿਲਦੇ ਆਂ ਵੀਰੇ ਕੱਖ ਵੱਢਣ ਤੋਂ ਬਾਅਦ ਜੀ। ਲੋ ਵੀ ਮਿੱਤਰੋ, ਕੱਖ ਵੱਢਤੇ ਨੇ ਬਈ ਸਾਰੇ, ਤੇ ਆਪਾਂ ਹੁਣ ਚੱਲਦੇ ਆਂ ਘਰ ਬਈ, ਤੇ ਜਾ ਕੇ ਦੇਖਦੇ ਆਂ ਜਿੰਮ ਜੁੰਮ ਚੱਲਾਂਗੇ ਦੋਦਾ ਕਦੇ ਨਹਾ ਧੋ ਕੇ ਜਾਣਾ ਤਾਂ 3-4 ਵਜੇ ਆਪਾਂ ਬੰਦੇ ਬੰਦੇ ਨੂੰ ਲਾਵਾਂਗੇ ਫੋਨ। ਤੇ ਮਿੱਤਰੋ, ਕਦੋਂ ਜਾਣਾ ਜਿੰਮ ਫਿਰ ਦੱਸਣਗੇ ਉਹ, ਐਂ ਨਹੀਂ ਪਤਾ ਆਪਾਂ ਦੁਕਾਨ ਤੇ ਲੰਘ ਜਾਈਏ ਹੁਣ, ਤੇ ਫਿਰ ਆਪਾਂ ਸ਼ਾਮੀਂ ਲਾਵਾਂਗੇ ਜਿੰਮ। ਹਾਂ, ਦੇਖੋ ਖੜੀ ਆ ਸਾਡੀ ਸਕੂਟਰੀ। ਫਿਰ ਵੀ ਇਹ ਕਾਮਯਾਬ ਸਿਰਫ ਉਦੋਂ ਆ ਵੀ ਜਦੋਂ ਮੈਂ ਖੇਤ ਜਾਣਾ ਬੰਦੇ ਨੇ ਹਨਾ, ਨੇੜੇ ਤੇੜੇ ਪਿੰਡਾਂ 'ਚ ਜਾਣਾ, ਸਿਰਫ ਬਸ ਇਹ ਉਹਦੇ ਲਈ ਕਾਮਯਾਬ ਆ। ਇਹ ਸ਼ਹਿਰ ਬਾਹਰ ਅੰਦਰ ਜਾਣੀ ਤਾਂ ਵੀ ਹੈ ਨਹੀਂ ਜੀ ਇਹ। ਦੇਖੋ ਵੀ ਜਦੋਂ ਆਹ ਕੱਖ ਸਾਡੇ ਖਤਮ ਹੋ ਗਏ ਤਾਂ ਉਦੋਂ ਫਿਰ ਆਹ ਆ ਜੂਗੀ, ਫਿਰ ਇਹ ਤੋਂ ਬਾਅਦ ਸਾਡੇ ਉੱਧਰ ਬੀਜੇ ਹੋਏ ਨੇ ਕੱਖ, ਉਹ ਆ ਜਾਣਗੇ ਫਿਰ ਉਹ ਤੋਂ ਜਮੀ ਜੀ। ਫਿਰ ਬਾਅਦ ਉੱਧਰ ਫਿਰ ਆਹ ਸਟਾਰਟ ਹੋ ਜੀ ਕੰਮ ਇਹਦਾ, ਪਿੱਛੇ ਆ ਜਾਊਗਾ, ਫਿਰ ਉੱਧਰ ਆਹ ਐਂ ਹੀ ਚੱਲੀ ਜਾਣਾ ਸਿਆਲੋ ਸਿਆਲ ਕੰਮ ਇਹਨਾਂ ਦਾ ਹੀ ਚੱਲੀ ਜਾਊ ਕੰਮ। ਖੱਡਾਂ ਦੇਖੋ, ਦੇਖੋ ਬਈ, ਆਹ ਚੂਹਿਆਂ ਨੇ ਖੱਡਾਂ ਦੇਖੋ ਕਿੰਨੀਆਂ ਪਾਈਆਂ ਨੇ ਬਈ ਇੱਥੇ। ਇਹਨਾਂ ਦਾ ਸਾਨੂੰ ਕੋਈ ਪੱਕਾ ਇਲਾਜ ਦੱਸੋ ਬਈ ਚੂਹਿਆਂ ਦਾ। ਇਹਦਾ ਨੀ ਲੱਗੀਆਂ ਤਾਰਾਂ ਨੂੰ, ਨਾ ਨਾ ਛੋਟੇ ਛੇੜੀ ਦਾ ਨੀ ਲੱਗੀਆਂ ਤਾਰਾਂ। ਦੇਖੋ ਬਈ, ਚਾਚਾ ਪਿਆ ਉੱਥੇ ਸਾਹਮਣੇ। ਆਹ ਦੇਖੋ ਬੈੱਡਾਂ ਦੀ ਕਣਕ।
ਦੇਖੋ ਜਾਮਨ ਕਿਸ ਤਰ੍ਹਾਂ ਦੀਆਂ ਦਾਤੀਆਂ ਆ ਇਹ। ਉਹ ਸੱਚੀ। ਹਾਂ, ਦੇਖੋ ਬਈ ਵੱਟਾਂ ਵਾਲੀ ਕਣਕ, ਚਾਬੀ ਉੱਥੇ ਵਿੱਚ ਹੀ ਇਹਦੇ। ਜੇ ਵੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਕੱਲ੍ਹ ਨੂੰ ਦੇਖਦੇ ਹਾਂ ਆਪਣੇ ਯਾਰ ਨੂੰ ਗੱਡੀ ਦਵਾਉਣੀ ਹੈ, ਜੇ ਤਾਂ ਗਏ ਤਾਂ ਚੱਲਾਂਗੇ ਨਾਲ, ਨਹੀਂ ਫਿਰ ਨਹੀਂ। ਹੱਥ ਧੋ ਲਈਏ। ਛੋਟੇ ਸੇ ਲੀੜਾਂ ਨੀ ਲੱਗੀਆਂ ਤਾਰਾਂ। ਆਹ ਹੱਥ ਇੱਧਰ ਮੈਂ ਫੜਾ ਪਊ ਕਿਉਂਕਿ ਗਿੱਲਾ ਸੁੱਕ ਕੇ ਆਪਾਂ ਫਿਰ ਆਪਾਂ ਆਪਦੇ ਕੰਨੀ ਕੈਮਰਾ ਕਰਾਂਗੇ। ਆਪਾਂ ਸਾਫ ਸੂਫ ਕਰ ਲਈਏ ਹੱਥ, ਹੱਥ ਸਾਫ ਕਰਕੇ। ਯਾਰ ਹੁਣ ਫੜਦੇ ਇੱਧਰੋਂ ਕੈਮਰਾ ਜੀ। ਕਮ ਔਨ ਜੀ, ਇਹ ਰਾਜਾ ਬੱਟ ਕਰਦਾ ਹੁੰਦਾ, ਰਾਜਾ ਬੱਟ। ਕਮ ਔਨ ਜੀ, ਪਾ ਉਹਦੇ ਆਪਾਂ ਯਾਰ ਬਸ ਦੋ ਬੰਦੇ ਨੇ ਫੈਨ ਆ, ਰਾਜਾ ਬੱਟ ਤੇ ਸਿੱਧੂ ਮੂਸੇ ਵਾਲਾ, ਆਪਣੇ ਉਸਤਾਦ ਜੀ ਦੇ। ਉਹ ਮੈਂ ਨਿਕਲਾ ਗੱਡੀ ਲੈ ਕੇ। ਇਹ ਵੀ ਗਾਣਾ ਕਿਸੇ ਦਾ ਮੈਂ ਲਾਉਂਦਾ ਦੇ ਦੋ, ਬੰਦਾ ਖੁਸ਼ ਆਉਂਦਾ ਹੁੰਦਾ ਸੀ ਇੱਥੋਂ। ਇਹ ਮੈਂ ਬਥੇਰਾ ਲਾਇਆ ਗਾਣਾ ਕਿਸੇ। ਤੇ ਹੁਣ ਆਪਾਂ ਚੱਲਦੇ ਹਾਂ ਘਰ ਜਾ ਕੇ ਨਹਾਉਣੇ ਧੋਣੇ ਆਗੇ। ਆਪਾਂ ਦੇਖ ਰਹੇ ਹਾਂ ਵੀਰੇ, ਫੇਸ ਵਾਸ਼ ਹੀ ਆਰਡਰ ਕਰਦੇ ਦੁਬਾਰੇ, ਫਿਰ ਆਪਾਂ ਮੰਗਾਵਾਂਗੇ ਫੇਸ ਵਾਸ਼ ਨਵੇਂ। ਐਲੋਵੇਰਾ ਦਾ ਆਪਾਂ ਘੱਟ ਹੀ ਲਾਉਣਾ ਬਾਈ ਯਾਰ। ਆਹ ਦੇਖੋ ਸਰੋਂ ਬੈੱਡਾਂ ਵਾਲੀ ਬਾਈ, ਇਹ ਵੀ ਬੈੱਡਾਂ ਲਈ ਸਰੋਂ ਬੀਜੀ ਹੋਈ ਆ ਬਾਈ, ਬਹੁਤ ਵਧੀਆ ਹੋ ਗਈ ਆ ਬਈ ਅੱਗੇ ਨਾਲੋਂ। ਤੇ ਦੇਖੋ ਬਾਈ, ਆ ਛੋਟੇ 'ਚ ਹੈਗਾ ਹੈਗਾ ਫਾਇਦਾ। ਆਪਾਂ ਇੱਕ ਵੀਡੀਓ ਪਾਈ ਸੀ ਵੀ ਸਕੂਟਰੀ ਤੇ, ਵੀ ਆਪਾਂ ਨੂੰ ਬਿਜਲੀ ਵਾਲੀ ਸਕੂਟਰੀ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਵਿੱਚ ਕਈਆਂ ਦਾ ਕਹਿੰਦੇ ਹੈ ਹੀ ਨਹੀਂ ਗਾ, ਵਿੱਚ ਕਈਆਂ ਦੇ ਵੀ ਹੈਗਾ ਗਾ। ਤਾਂ ਵੀ ਜੇ ਮੇਰਾ ਬਲੌਗ ਦੇਖਦਾ ਆਪਣਾ ਭਰਾ ਵੀ ਸੱਜਣ ਮਿੱਤਰ ਸੱਜਣ, ਤਾਂ ਉਹ ਜ਼ਰੂਰ ਦੱਸਿਓ ਵੀ ਕਮੈਂਟ ਕਰਕੇ ਵੀ ਆਪਾਂ ਨੂੰ ਸਕੂਟਰੀ ਲਈ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਠੀਕ ਹੈ ਜੀ। ਆ ਕਮਾਉਣ ਜੇ ਦੇਖੋ ਵੀ ਲੋ ਵੀ ਮਿੱਤਰੋ, ਅੱਜ ਇੱਥੇ ਆਇਆ ਵੀ ਵੀਡੀਓ ਰਿਕਾਰਡ ਕਰਨ ਬਈ। ਦੇਖੋ।
ਹਾਂ ਓਏ।
ਦੇਖੋ ਬਈ।
ਮੈਂ ਕਹਿੰਦਾ ਸੀਗਾ ਵੀ ਜਵਾਕਾਂ ਸੀਨ ਲਾ ਹੀ ਦਈਏ ਫਿਰ।
ਉਹ ਲਾ ਦੇ, ਵਧੀਆ ਰਹੋਗੇ, ਵਧੀਆ ਯਾਰ।
ਫਿਰ ਤਾਂ ਪੱਕਾ ਹੋਣਾ, ਫਿਰ ਤਾਂ ਉਸ ਹਿਸਾਬ ਨਾਲ ਦਿਖਾਵਾਂਗੇ।
ਪੱਕਾ ਹੀ ਆ ਯਾਰ।
ਲਾ ਦੋ ਫਿਰ, ਠੀਕ ਆ, ਸਹੀ ਆ ਉਹ ਤਾਂ।
ਜਵਾਕ ਲਿਆਓ ਫੜ ਕੇ ਫਿਰ।
ਥੋੜਾ ਜਿਹਾ ਫਿਰ ਆਏ ਆ ਨਾ ਵੀ ਸਟੋਰੀ ਜੀ
ਵਧੀਆ ਲੱਗੂ, ਨਾਲੇ ਥੋੜੀ ਜਿਹੀ ਵੱਡੀ ਬਣ ਜੂ ਵੀਡੀਓ, ਨਾਲੇ ਉਹ ਵੀ ਸੋਹਣੀ ਲੱਗੂ।
ਨਾਲੇ ਫਿਰ ਆਪਾਂ ਉਹ ਵੀ ਦਿਖਾਵਾਂਗੇ ਵੀ ਇਹ ਇੱਕ ਸਾਲ ਪਹਿਲਾਂ ਦੀ ਗੱਲ ਆ, ਉਹ ਤਾਂ ਪਰ
ਇੱਕ ਸਾਲ ਪਹਿਲਾਂ ਦੀ ਨਹੀਂ, ਛੋਟੇ ਹੁੰਦਿਆਂ ਦੀ, ਬਚਪਨ ਦੀ।
ਇਹ ਤਾਂ ਛੋਟੇ ਹੁੰਦਿਆਂ ਦੀ ਆ, ਜਦੋਂ ਮਣੀ ਨਾਲ ਹੋਈ ਆ ਗੱਲ।
ਹਾਂ, ਉਹ ਤਾਂ ਫੇਰ ਦਿਖਾਉਣੀ ਆਪਾਂ ਨੇ।
ਹਾਂ।
ਬਾਅਦ ਚ।
ਜੇ ਐਂ ਕਰੀਏ ਓਏ, ਲਾਉਣੀ ਦੇਖ ਬਚਪਨ ਦੀ ਐ।
ਚੁੱਕੇ ਨੂੰ ਬੁੱਧਾ ਪਾ ਲਓ ਯਾਰ।
ਉਹ ਨਹੀਂ।
ਹੋਰ ਕੀ ਆ?
ਮੇਰੀ ਗੱਲ ਸੁਣੋ, ਬਚਪਨ ਜੇ ਹੁਣ ਬਚਪਨ ਦੇ ਉਹਦੇ ਚ ਐਂ ਵੀ ਦਿਖਾਵਾਂਗੇ ਵੀ ਦੇਖੋ ਇਹ ਬੰਦਾ ਵੀ ਉਵੇਂ ਨਹੀਂ ਵੀ ਇਹ ਦੇਖੋ ਜਿਹੜਾ ਮਣੀ ਹੁੰਦਾ, ਇਹਨੂੰ ਸ਼ੁਰੂ ਚੁਗਲੀ ਦੀ ਆਦਤ ਆ ਵੀ ਚੁਗਲੀ ਕਰ ਦਿੰਦਾ।
ਸਹੀ ਆ ਓਏ।
ਹੈ ਓਏ।
ਸਹੀ ਆ, ਸਹੀ ਆ।
ਕਿਹਨੂੰ?
ਮਣੀ ਨੂੰ।
ਵੀ ਮਣੀ ਦੇ ਨਾਲ ਬਣਦੀ ਨੀ ਹੁੰਦੀ ਬਚਪਨ ਤੋਂ ਵੀ।
ਹਾਂ।
ਹਾਂ, ਉਹਨੂੰ ਮਣੀ ਬਣਾ ਦਾਂਗੇ।
ਇੱਕ ਨੂੰ ਮਣੀ ਬਣਾ ਦਾਂਗੇ।
ਸਹੀ ਗੱਲ ਆ।
ਵੀ ਦੇਖੋ ਵੀ ਇਹਨੂੰ ਵੀ ਇਹਨੀ ਸ਼ੁਰੂ ਤੋਂ ਹੀ ਮਣੀ ਤਾਂ ਬਣਦੀ ਨਹੀਂ ਹੁੰਦੀ।
ਚੁਗਲੀ ਦੀ ਆਦਤ ਵੀ ਸ਼ੁਰੂ ਤੋਂ ਇਹਨਾਂ ਦੀ ਬਣਦੀ ਨਹੀਂ।
ਹਾਂ।
ਆ ਗਿਆ ਮੈਂ ਮਾੜਾ ਜਿਹਾ, ਆ ਕੇ ਵੀ ਕਰਦੇ।
ਕਿੰਨੇ ਟਾਈਮ ਚ ਆਉਣਾ? ਕਿੰਨੇ ਟਾਈਮ ਚ ਆਉਣਾ? ਜਾਂ ਫੇਰ ਛੇਤੀ ਆ।
ਸਹੀ ਗੱਲ ਆ ਉਹ ਤੇਰੀ, ਨਾਲੇ ਕੱਬਾ ਲੱਗੂ, ਸੀਨ ਨਾਲ ਸੀਨ ਮਿਲ ਜੂ।
ਹਾਂ। ਲੋ ਵੀ ਮਿੱਤਰੋ, ਆਪਾਂ ਲਾਡੀ ਦੇ ਘਰੋਂ ਹੋ ਕੇ ਤਾਂ ਬਈ ਤੇ ਆਪਾਂ 3 ਕੁ ਵਜੇ, ਆਪਾਂ 3 3:30 ਵਜੇ ਆਪਾਂ ਸ਼ੂਟ ਕਰਨਾ ਆਪਾਂ ਨੇ। ਤੇ ਆਪਾਂ ਹੁਣ ਕਿਹਾ ਚੱਲ ਕੋਈ ਨੀ, ਮੈਂ ਹੁਣ ਫੇਰ ਆਉਂਗਾ। ਤੇ ਹੁਣ ਮੈਂ ਫੜਾ ਕੇ ਆਉਣੀ ਜੱਗੇ ਦੀ ਚਾਹ, ਤੇ ਹੁਣ ਮੈਂ ਚੱਲਿਆ ਵੀਰੇ ਜੱਗੇ ਦੀ ਚਾਹ ਫੜਾਉ ਤੇ ਰੋਟੀ। ਟਾਈਮ 2:30 ਵਜੇ ਪਿਆ ਤੇ ਜੱਗੇ ਦੀ ਰੋਟੀ ਦਾ ਟਾਈਮ ਹੋਇਆ ਪਿਆ, ਜੱਗਾ ਉਡੀਕੀ ਜਾਂਦਾ। ਤੇ ਹੁਣ ਆਪਾਂ ਚੱਲੇ ਆਂ, ਚੱਲੇ ਆਂ, ਚੱਲੇ ਆਂ, ਚੱਲੇ ਆਂ। ਮਿੱਠੀਆਂ ਗੱਲਾਂ 'ਚ ਵੜ ਕੇ ਜੀ ਮਾਰਦੇ ਲੰਡੂ ਬੰਦਿਆਂ ਦੀ ਹੱਥ ਵਿੱਚ ਡੋਰ ਰੱਖੀ ਨਾ। ਆਪਾਂ ਨੀ ਲੰਡੂ ਬੰਦੇ ਹੱਥ 'ਚ ਡੋਰ ਰੱਖਦੇ ਬਾਈ। ਲੰਡੂ ਬੰਦਿਆਂ ਦੀ ਹੱਥ ਵਿੱਚ ਡੋਰ ਰੱਖੀ ਨਾ। ਸਕੂਟੀ ਦਾ ਯਾਰ ਬਈ ਇਹਦੇ ਯਾਰ ਤੜਕੇ ਦੀ ਅੱਕੀ ਕਰਦਾ ਮੈਂ ਇਹਨੂੰ। ਇਹ ਹੁਣ ਤੱਕ ਚਾਰਜ ਨਹੀਂ ਲਾਈ, ਹੁਣ ਜਾ ਕੇ ਚਾਰਜ ਲਾਉਂਗਾ ਮੈਂ ਇਹਨੂੰ, ਆਪਣੀ ਝੋਟੀ ਦੀ ਸਕੂਟੀ ਨੂੰ। ਲੰਡੂ ਬੰਦਿਆਂ ਦੇ ਹੱਥ ਵਿੱਚ ਡੋਰ ਰੱਖੀ ਨਾ। ਇਹ ਦੇਖੋ ਬਈ।
ਖੇਤ ਆ ਕੇ ਨਾ ਵੀ ਸਕੂਨ ਮਿਲਦਾ, ਸਕੂਨ ਸਕੂਨ। ਆਏ ਦੁਬਾਰਾ ਤੋਂ ਵੀਡੀਓ ਬਣਾਇਆ ਕਰਾਂਗੇ। ਚੱਲ ਫਿਰ ਪਹਿਲਾਂ ਇਹ ਉਹ ਤਾਂ ਯਾਰ ਵੈਸੇ ਲੋੜ ਪੈਣੀ ਹੈ ਆਪਣੀ। ਲੈ ਵੀ ਮਿੱਤਰਾ, ਜੱਗਾ ਮਿਲੀ ਗਿਆ ਰਾਹ ਚ ਕਹਿੰਦੇ ਯੱਕ ਹੈ। ਦੇਖੋ ਬਈ, ਕਣਕ ਨੂੰ ਮਾਰਨ ਲੱਗਿਆ ਪਾਣੀ। ਆ ਫੜੋ। Let's go get your home. ਜਾ ਕੇ ਆਪਾਂ ਰੋਟੀ ਰੂਟੀ ਖਾਣਾ, ਚਾਹ ਚੁ ਪੀਂਦੇ ਹਾਂ, ਫਿਰ ਆਪਾਂ ਚੱਲਦੇ ਹਾਂ ਫਿਰ ਜਿਮ। ਜਿਮ ਤੋਂ ਜਾਣ ਤੋਂ ਪਹਿਲਾਂ ਕਰਨੀ ਆਪਾਂ ਨੇ ਵੀਰੇ ਸ਼ੂਟਿੰਗ। ਸ਼ੂਟਿੰਗ ਕਰਕੇ ਫਿਰ ਚੱਲਾਂਗੇ ਨਹਾ ਧੋ ਕੇ ਜਿਮ। ਫਿਰ ਬੰਦੇ ਕਰਾਂਗੇ ਇਕੱਠੇ ਜਿਮ ਜਾਣ ਨੂੰ। ਕਿੱਥੇ ਜਿਮ ਜਾਣ ਨੂੰ ਬ్రో? ਜਿਮ ਜਾਣ ਨੂੰ। ਇਹਦੇ ਨਾਲ ਵੀਰੇ ਬ੍ਰੇਕ ਨਹੀਂ ਹੈਗੇ, ਕਸਾਉਣੇ ਪੈਣਗੇ। ਕੱਲੇ ਸਿਰਫ ਇੱਧਰਲੇ ਬ੍ਰੇਕ ਲਾ ਦਿਓ, ਹੱਥ ਕਲੱਚ ਵਾਲੀ ਤੇ ਤਾਂ ਜਮੀ ਨਹੀਂ ਤੇ ਬੱਚੇ ਮਾਰ ਕੇ ਰੁਕ ਜਾਨੂੰ ਰੁਕੀ ਇਹ ਝੋਟੀ। ਉਹ ਮਿੱਠੀਆਂ ਗੱਲਾਂ 'ਚ ਵੜ ਕੇ ਨੀ ਮਾਰਦੇ ਲੰਡੂ ਬੰਦਿਆਂ ਦੀ ਹੱਥ ਵਿੱਚ ਡੋਰ ਫੜੀਦਾ। ਤੇ 5 10 ਹੋ ਗਏ ਤੇ ਜੇ ਆਪਾਂ ਉਧਰ ਨੂੰ ਡਿਵਾਈਡ ਕਰਕੇ ਜਾਓ ਆਪਾਂ ਯਾਰ। ਹੁਣ ਤੁਸੀਂ ਸੋਚਦੇ ਹੋ ਕਿ ਮੈਂ ਕਾਲਜ ਕੁਲਜ ਕਿਉਂ ਨਹੀਂ ਤੇ ਆਪਾਂ ਵੀ ਤਾਂ ਨਹੀਂ ਕਾਲਜ ਜਾਂਦੇ ਵੀ ਆਪਾਂ ਨੂੰ ਕੀਤਾ ਕਾਲਜ ਵੱਲੋਂ ਫ੍ਰੀ ਪੇਪਰਾਂ ਕਰਕੇ, ਤੇ ਪੇਪਰ ਹਜੇ ਆਪਣੇ ਹੁੰਦੇ ਨਹੀਂ, ਪੋਸਟਪੋਨ ਕਰਤੇ। ਸਰਕਾਰੀ ਕਾਲਜਾਂ ਦਾ ਵੀ ਇਹੀ ਪੰਗਾ, ਨਾ ਹੀ ਲੱਗੋ ਬਈ। 3-4 ਮਹੀਨੇ ਪਹਿਲਾਂ ਹੀ ਮੇਰਾ ਵਿਹਲਾ ਕਰਤਾ। ਕਹਿੰਦੇ ਪੇਪਰ, ਪਹਿਲਾਂ ਕਹਿੰਦੇ ਪੇਪਰ ਹੋ ਗਏ, ਪੇਪਰ ਹੋ ਗਏ, ਚਲੋ ਸਾਨੂੰ 17 ਤਰੀਕ ਨੂੰ ਪੇਪਰ ਕਰਤੇ ਸੀ। ਉਦੋਂ ਮੁੜ ਕੇ ਪਤਾ ਪੇਪਰ ਹੀ ਸਾਡੇ ਪੋਸਟਪੋਨ ਕਰਤੇ। ਤੇ ਹੁਣ ਦੱਸੋ ਵੀ ਤੁਸੀਂ ਕਾਲਜ ਲਾ ਲਓ ਤੁਸੀਂ ਹਨਾ, ਫਿਰ ਕਿੱਡੀ ਗੱਲ ਆ ਜੇ ਤੁਸੀਂ ਲਾ ਲਓਗੇ ਕਾਲਜ। ਪਰ ਕਾਹਨੂੰ ਇਹ ਕਾਲਜ ਲਾਉਣ ਤੋਂ ਆਉਂਦੇ ਨੇ, ਇਹ ਕਾਹਨੂੰ ਆਉਂਦੇ ਨੇ? ਇਹਨਾਂ ਸਾਨੂੰ ਸਿਰਫ ਤੰਗ ਕਰਨਾ ਬਈ ਸਰਕਾਰੀ ਵਾਲਿਆਂ ਨੇ। ਬਈ ਯਾਰ ਬਹੁਤ ਔਖਾ ਹੈਗਾ ਬਈ, ਬਹੁਤ ਔਖਾ। ਹੁਣ ਬਾਅਦ ਹੋਣ ਲੱਗ ਗਈ ਤੇ ਮੈਂ ਸਕੂਟਰੀ ਤੇ ਧਰ ਲਈ ਆਪਣੀ ਬਾਂਹ। ਆ ਵਲੌਗਿੰਗ ਵੀ ਕਰਨੀ ਆ ਬਈ ਬਹੁਤ ਔਖੀ, ਸਾਰਾ ਦਿਨ ਵੀ ਹੱਥ ਫੋਨ ਫੜੀ ਰੱਖਣਾ, ਉੱਧਰ ਕਰਤਾ ਕੈਮਰਾ, ਉੱਧਰ ਕਰਤਾ, ਉੱਧਰ ਕਰਤਾ।
ਥੋੜ੍ਹਾ ਜਿਹਾ ਵੀ ਆਪਦੇ ਆਪਾਂ ਨੂੰ ਫੈਮਿਲੀ ਨੂੰ, ਸੌਰੀ ਆਪਣੀ YouTube family ਨੂੰ ਵੀ ਥੋੜ੍ਹਾ ਇੰਟਰਟੇਨਮੈਂਟ ਕਰਾਇਆ ਕਰਾਂਗੇ, ਚੱਲਿਆ ਕਰਾਂਗੇ ਬਾਹਰ ਅੰਦਰ ਇਨਸ਼ਾਅੱਲਾ, ਚੱਲਿਆ ਕਰਾਂਗੇ ਬਾਹਰ। ਲੰਡੂ ਬੰਦਿਆਂ ਦੀ ਹੱਥ ਵਿੱਚ ਡੋਰ ਫੜੀ ਨਾ ਨਹੀਂ ਆਉਂਦਾ, ਹੁਣ ਇਹਨੂੰ ਭਜਾ ਕੇ ਦੇਖਾਂਗੇ। ਆ ਕਿਹੜਾ ਜਾਂਦਾ ਹੈ? ਹੌਲੀ ਹੌਲੀ ਅੱਗੇ ਜਾ। ਗਲਤ ਸਮਝ ਕੇ ਤੁਸੀਂ ਓਏ ਉਹ ਨਹੀਂ ਪਤਾ ਬੰਦਾ ਹੀ ਕਿਹਾ ਸੀ ਮੈਂ। ਦੇਖੋ ਬਈ ਲੰਘ ਗਏ ਇੱਧਰੋਂ ਆਪਾਂ। ਮਨਜੂਰ ਲੰਡੇ ਖੁੰਡੇ ਕਿੱਧਰੋਂ ਇਕੱਠੇ ਕਰਕੇ ਲਿਆਉਣਾ ਤੂੰ। ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਹੁਣ ਮਿਲਦੇ ਆ ਵੀਰੇ ਘਰ ਜਾ ਕੇ। ਲਓ ਵੀ ਮਿੱਤਰੋ, ਆਪਾਂ ਆ ਗਏ ਆ ਵੀ ਖੇਤ। ਘਰੇ ਚਾਹ ਪੀਣ ਸਾਰੀ ਕਹਿੰਦੇ ਵੀ ਫੋਨ ਆ ਗਿਆ, ਘਰ ਟੁੱਟ ਕੇ ਦੇਖੋ ਵੀ ਕਿੱਡਾ ਵੱਡਾ ਘਾਰਾ ਪੈ ਗਿਆ ਬਈ। ਜੇਸੀਬੀ ਦਾ ਬਣਾਇਆ ਸੀ ਬਈ ਅਸੀਂ ਨੇ ਇਹ ਪਹਿਲਾਂ, ਤੇ ਸਾਨੂੰ ਐ ਸੀ ਚਲੋ ਜੇਸੀਬੀ ਨਾਲ ਵੀ ਚੱਲ ਹੁਣ ਬੰਨਿਆ ਜਾਊਗਾ, ਵੀ ਚੱਲ ਹੁਣ ਕਿਆ ਟੁੱਟੂਗਾ, ਪਰ ਪਤਾ ਨਹੀਂ ਮਾੜੀ ਕਿਸਮਤ ਇਹ ਘਾਰਾ ਟੁੱਟ ਗਿਆ ਜੀ। ਹੁਣ ਹਰ ਕੇ ਨੱਕਾ ਬੰਦ ਕਰਕੇ ਬੈਠੇ ਆਂਗੇ। ਇੱਕ ਉੱਥੋਂ ਸੰਭਾਵਨਾ ਹੁਣ ਟੁੱਟਣ ਦੀ ਹੁਣ ਜਿੱਥੇ ਤੱਕ ਲੱਗ ਰਿਹਾ ਮੈਨੂੰ ਉਹ ਸਾਹਮਣੇ ਉਹ। ਤੇ ਆਪਾਂ ਬਾਕੀ ਦੇਖਦੇ ਹਾਂ ਕੀ ਸਿਸਟਮ ਆ ਕੀ ਨਾ। ਉੱਥੋਂ ਉਹ ਵੱਟਾਂ ਇੱਥੋਂ ਨਹੀਂ ਆਪਾਂ ਜਾਣ ਦੇਣਾ ਪਾਣੀ ਇੱਧਰ ਨੂੰ ਉੱਧਰ ਨੂੰ। ਉਹ ਕਿਹੜਾ ਜਾਂਦਾ ਓਏ? ਲੰਡੇ ਖੁੰਡੇ ਕਿੱਧਰੋਂ ਇਕੱਠੇ ਕਰਕੇ ਲਿਆਉਣਾ ਤੂੰ। ਉਹ ਕਿਹੜੇ ਆ ਉਹ ਗੱਡੀ ਵਾਲੇ? ਗੱਡੀ ਗੱਡੀ ਉਹ ਜਾਵੇ ਸੂਕਦੀ ਸੜਕ ਤੇ ਨਾਰੇ, ਗੱਡੀ ਆ ਸ਼ੌਕੀਨ ਜੱਟ ਦੀ। ਇਕੱਲੇ ਰਹਿ ਗਏ ਜੱਟ ਸੋਹਣੀ ਅੱਜ ਖੇਤ। ਟੁੱਟ ਗਿਆ ਯਾਰ ਕਵਰ, ਇਹ ਵੀ ਯਾਰ ਨਵਾਂ ਹੀ ਲਾਉਣਾ ਪਊਗਾ। ਜਾਵੇ ਸੂਕਦੀ ਸੜਕ ਤੇ ਨਾਰੇ, ਗੱਡੀ ਖਰਾਬ ਹੋ ਗਈ ਸੋਹਣਿਆ ਮੈਨੂੰ ਲੱਗਦਾ ਏ। ਹਾਂ,
ਦੇਖੋ ਵੀ ਚਾਰੇ ਪਾਸੇ ਖੇਤ ਹੀ ਖੇਤ ਨੇ ਬਈ। ਦੇਖੋ ਜਾਵੇ ਸੂਕਦੀ ਸੁਰਕਤ ਨਾਰੇ। ਬਾਈ ਦੀ ਗੱਡੀ ਖਰਾਬ ਹੋਈ ਲੱਗਦੀ ਹੈ ਮੈਨੂੰ ਲੱਗਦਾ ਹੈ। ਟੁੱਟੂ ਯਾਰ ਮੈਨੂੰ ਲੱਗਦਾ ਜਿੱਥੇ ਤੱਕ ਲੱਗਦਾ। ਕੋਈ ਨਹੀਂ ਦੋਸਤੋ, ਚਲੋ ਮੈਂ ਉੱਧਰ ਗੇੜਾ ਮਾਰਿਆ ਮੈਂ, ਸੁਣਾ ਆਪਾਂ ਮਿਲਦੇ ਆ ਕੇ।
ਲੋ ਵੀ ਮਿੱਤਰੋ, ਹੁਣ ਲੱਗਿਆ ਜੀ ਆਪਾਂ ਬਲੌਗ the and ਕਰਨਾ। ਤੇ ਜਿਹਨੇ ਮੈਂ ਪਹਿਲਾਂ ਵਲੌਗ ਨਹੀਂ ਦੇਖਿਆ ਤਾਂ ਸਾਰੇ ਜਾਣੇ ਜਾ ਕੇ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਹੁਣ ਵੀ ਮੁਲਾਕਾਤ ਹੁੰਦੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ ਵੀ। ਤੇ ਆਪਾਂ ਜਿਮ ਨਹੀਂ ਗਏ ਤੇ ਹੁਣ ਜਿਮ ਕਰਤਾ ਆਪਾਂ ਕੈਂਸਲ, ਤੇ ਹੁਣ ਆਪਾਂ ਹੁਣ ਮਿਲਦੇ ਹਾਂ ਕੱਲ੍ਹ ਨੂੰ। ਹੁਣ ਮੁਲਾਕਾਤ ਹੋਈ ਹੁਣ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ ਹੀ ਹੋਊਗੀ ਵੀ। Tata, bye bye.